ਜੱਗੂ, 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 ਜੱਗੂ।
ਜੱਗੂ ਨੇ ਫੇਰ ਬਿੰਦੂ ਸੀਚੇ ਵਾਲੀਆਂ ਨੂੰ ਗੱਡੀ ਚੋਂ ਲਾਹਤਾ। ਇਹ ਸੀਚੇ ਵਾਲੀਆ ਪਿੰਡੂ ਆ। ਆਓ ਤੇਰਾ ਨੀ, ਆਓ ਤੇਰਾ ਨੀ, ਮੈਂ ਵੀ ਹੱਕ ਵਾਲੀਏ ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਣਾ। ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਹਾਕਮ ਵਾਲੀਆ ਕਿੱਥੇ ਕਰਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਣਾ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਮੈਚ ਲੈ ਕੇ ਆਏ ਹਾਂ, ਚੋਟੀ ਦਾ ਮੈਚ ਆ, ਸਿਰੇ ਦਾ ਮੈਚ ਆ, ਜਿੱਥੇ ਜੀਪਾਂ ਦੇ ਮੁਕਾਬਲੇ ਹੋਣੇ ਆ। ਸਿਰੇ ਸਿਰੇ ਦੇ ਮੱਲ ਪੁੱਜੇ ਵੇ ਆ, ਸਿਰੇ ਸਿਰੇ ਦੀਆਂ ਟੱਕਰਾਂ। ਇਹ ਟੱਕਰਾਂ ਜਿਹੜੀਆਂ ਕਦੇ ਦੇਖਣ ਵਾਲੀਆਂ ਸੀਗੀਆਂ, ਇਹ ਟ- ਟੱਕਰਾਂ ਨੂੰ ਦੁਨੀਆ ਤਰਸਦੀ। ਇੱਥੇ ਜੱਗੂ ਵਰਗੇ, ਹਾਕਮ ਵਾਲੀ ਵਰਗੇ ਪਲੇਅਰ ਪੁੱਜੇ ਵੇ ਆ, ਸਿਰੇ ਸਿਰੇ ਦੀਆਂ ਟੱਕਰਾਂ। ਸਾਡੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜਲਦੀ ਜਲਦੀ ਵੀਡੀਓ ਨੂੰ ਕਰ ਲਓ ਲਾਈਕ ਐਂਡ ਸਬਸਕ੍ਰਾਈਬ। ਇੱਧਰ ਦੇਖੋ ਫਿਰ ਪੈਂਦੀ ਹੋਈ ਰੇਡ, ਇੱਕ ਪਾਸੇ ਕੁਲਵੀਰ। ਤੇ ਦੇਖੋ ਫਿਰ ਲੱਗ ਗਿਆ ਜੱਫਾ, ਸਿਰਾ ਕਰਵਾ ਦੀ ਮੁੰਡੇ ਨੇ। ਦੇਖੋ ਫਿਰ ਕਿੱਧਰ ਰਨ ਬਣਦਾ, ਜਾਫੀ ਦਾ ਸਿਰਾ ਕਰਵਾਤਾ। ਇੱਧਰ ਆ ਗਿਆ ਸਿੰਘ ਸਰਦਾਰ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ, ਚਾਰੇ ਟੌਪ ਦੇ ਜਾਫੀ ਨੇ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ, ਸਿਰੇ ਦੀ ਟੱਕਰ ਆ। ਦੇਖੋ ਫਿਰ ਸਿੰਘ ਸਰਦਾਰ ਪਾਉਂਦਾ ਹੋਇਆ ਕਬੱਡੀ, ਕੁਛ ਸਿਰੇ ਦੀ ਗੱਲਬਾਤ ਆ, ਚਾਰੇ ਚੋਟੀ ਦੇ ਮੱਲ ਨੇ। ਦੇਖੋ ਫਿਰ ਸਿੰਘ ਸਰਦਾਰ ਖੜਦਾ ਕਿ ਭੱਜਦਾ, ਸਿਰੇ ਦੀ ਗੱਲਬਾਤ ਨਹੀਂ ਪਈ ਆ, ਸਿਰੇ ਸਿਰੇ ਦੀਆਂ ਟੱਕਰਾਂ। ਦੇਖੋ ਫਿਰ ਸਿੰਘ ਸਰਦਾਰ ਫੜ ਲਿਆ, ਪਰ ਪਲੇਅਰ ਪੂਰੇ ਤਗੜੇ ਅੱਜ ਚੋਟੀ ਦੇ ਸੱਦੇ ਵੇ ਆ, ਪਰ ਸਿੰਘ ਸਰਦਾਰ ਨਾਪ ਲਿਆ, ਪਰ ਜਾਫੀ ਦਾ ਨੰਬਰ ਆ, ਸਿਰਾ ਕਰਤਾ ਜਾਫੀ ਨੇ। ਦੇਖੋ ਫਿਰ ਆ ਗਿਆ ਫਿਰ ਧੂੜ ਕੋਟੀਆ ਵਾਲਾ ਕਾਲਾ, ਇਹ ਵੀ ਚੋਟੀ ਦਾ ਮੱਲ ਹੈ, ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ ਹੈ ਇਹ ਵੀ। ਇਹ ਵੀ ਕਹਿੰਦੇ ਕਹੋਂਦੇ ਮੱਲਾਂ ਉੱਤੇ ਰੇਡਾਂ ਪਾਉਂਦਾ। ਵੇਖੋ ਫਿਰ ਜੱਗੂ ਹਾਕਮ ਵਾਲੀ, ਪਰ ਡਬਲ ਟੱਚ ਦਾ ਇਸ਼ਾਰਾ, ਕਹਿੰਦੇ ਡਬਲ ਟੱਚ ਦਾ, ਪਰ ਜਾਫੀ ਨੂੰ ਨੰਬਰ ਦਿੱਤਾ ਗਿਆ। ਆ ਗਿਆ ਫਿਰ ਸਾਜੀ। ਸਾਜੀ ਵੀ ਇਹ ਵੀ ਸਿਰੇ ਦਾ ਰੇਡਰ ਹੈ, ਇਹ ਵੀ ਕਹਿੰਦਾ ਕਹੋਂਦਾ ਰੇਡਰ ਆ, ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ ਆ, ਗੱਲਬਾਤ ਪੂਰੀ ਹੈ ਇਹ 'ਚ ਵੀ। ਇਹ ਕਬੱਡੀ ਦੇ ਗਰਾਊਂਡਾਂ ਵਿੱਚ ਨਾਂ ਚੱਲਦਾ ਇਹ ਸਾਜੀ ਦਾ। ਇਹ ਗੁੱਜਰਾਂ ਦਾ ਮੁੰਡਾ, ਇਹ ਗੁੱਜਰ ਗੁੱਜਰ ਕਰਾਈ ਪਈ ਆ ਇਹਨੇ। ਬਹੁਤ ਛੋਟੇ ਘਰਾਂ 'ਚੋਂ ਉੱਠੇ ਵੇ ਆ, ਇਹ ਵੱਡੇ ਮੱਲ ਬਣ ਗਏ ਛੋਟੇ ਘਰਾਂ 'ਚੋਂ ਉੱਠ ਕੇ। ਬੱਲੇ ਬੱਲੇ ਕਰਵਾਤੀ ਸਾਜੀ ਨੇ ਰੇਡ ਪਾ ਕੇ। ਆਹ ਟੱਕਰ ਦੇਖੋ ਫਿਰ, ਦੇਖੋ ਮੂਹਰੇ ਚਾਰ ਜਾਫੀ ਨੇ, ਇੱਕ ਕੰਨੀ ਤੇ ਜੱਗੂ ਹਾਕਮ ਵਾਲੀ ਆ। ਦੇਖੋ ਫਿਰ ਜੱਗੂ ਨਾਲ ਹੋ ਗਈ, ਇਹਨੂੰ ਕਬੱਡੀ ਦਾ ਰੈਂਬੋ ਕਹਿੰਦੇ ਆ। ਰੈਂਬੋ ਰੈਂਬੋ ਕਰਵਾਤੀ, ਚੱਕ ਕੇ ਬਾਹਰ ਠੋਕਿਆ ਜੱਗੂ ਨੇ। ਜੱਗੂ ਵੀ ਬਹੁਤ ਨਿਮਰਤਾ ਵਾਲਾ ਖਿਡਾਰੀ ਹੈ। ਵੇਖੋ ਫਿਰ ਆ ਗਿਆ ਸਿੰਘ ਸਰਦਾਰ, ਵੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ, ਚੋਟੀ ਦਾ ਮੱਲ ਹੈ ਸਿੰਘ ਸਰਦਾਰ ਵੀ। ਦੇਖੋ ਫਿਰ ਚਾਰ ਜਾਫੀ ਨੇ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਪਹਿਲਾ ਜੱਫਾ ਖਾ ਗਿਆ ਸੀ, ਪਰ ਹੁਣ ਨਹੀਂ ਲੱਗਦਾ ਵੀ ਖਾਊਗਾ ਜੱਫਾ ਵੀ, ਚੋਟੀ ਦਾ ਮੱਲ ਹੈ। ਦੇਖੋ ਫਿਰ ਸਿੰਘ ਸਰਦਾਰ ਦੇਖੋ ਫਿਰ ਇਹਨੂੰ ਵੀ ਕਬੱਡੀ ਦਾ ਉਨਾਹਠ ਗਿਆਰਾਂ ਬਣਨਾ। ਦੇਖੋ ਫਿਰ ਕਿਹਦੇ ਨਾਲ ਹੁੰਦਾ, ਫੇਰ ਸਿੰਘ ਸਰਦਾਰ ਨੱਪ ਲਿਆ। ਦੇਖੋ ਫਿਰ ਖੜਦਾ ਕਿ ਭੱਜਦਾ, ਲੱਗਦਾ ਡੱਕਿਆ ਗਿਆ ਸਿੰਘ ਸਰਦਾਰ, ਸਿਰਾ ਕਰਤਾ ਜਾਫੀ ਨੇ। ਜਾਫੀ ਵੀ ਪੂਰੇ ਅੱਜ ਟੌਪ ਦੇ ਸੱਦੇ ਵੇ ਆ, ਟੌਪ ਦੇ। ਆ ਗਿਆ ਫਿਰ ਧੂੜ ਕੋਟੀਏ ਵਾਲਾ ਕਾਲਾ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ। ਅੱਗੇ ਧੂੜ ਕੋਟੀਏ ਵਾਲੇ ਨੂੰ ਬਾਹਰ ਕੱਢਦਾ ਸੀ ਰੈਂਬੋ ਨੇ, ਪਰ ਹੁਣ ਦੇਖੋ ਫਿਰ ਕੀ ਬਣਦਾ ਹੈ। ਦੇਖੋ ਫਿਰ ਲਾਲ ਨਿੱਕਰਾਂ ਵਾਲੇ ਭਿੜ ਪਏ। ਦੇਖੋ ਫਿਰ ਸਿਰੇ ਦੀ ਟੱਕਰ ਆ। ਦੇਖੋ ਫਿਰ ਧੂੜ ਕੋਟੀਏ ਵਾਲਾ ਵੀ ਨਾਂ ਨਹੀਂ ਲੈਂਦਾ ਰੁਕਣ ਦਾ, ਭਾਈ ਫਾਰਮ ਚ ਆਇਆ ਵਾ ਧੂੜ ਕੋਟੀਏ ਵਾਲਾ ਕਾਲਾ, ਉਹ ਨਿਕਲ ਕੇ ਭੱਜ ਗਿਆ ਪੂਰੇ, ਸਿਰਾ ਕਰਤਾ ਧੂੜ ਕੋਟੀਏ ਵਾਲੇ ਕਾਲੇ ਨੇ। ਦੇਖੋ ਫਿਰ ਫੇਰ ਆ ਗਿਆ ਸਾਜੀ, ਉਹਨੂੰ ਨਵਾਬ ਕਹਿੰਦੇ ਨੇ ਕਬੱਡੀ ਦਾ ਨਵਾਬ, ਸਿਰੇ ਦਾ ਰੇਡਰ ਹੈ। ਇਹਨੂੰ ਉੱਡਣਾ ਸੱਪ ਕਹਿੰਦੇ, ਇਹਨੂੰ ਉੱਡਣਾ ਸੱਪ ਵੀ ਕਹਿੰਦੇ ਕਹਾਉਂਦੇ ਜਾਫੀਆਂ ਤੇ ਰੇਡਾਂ ਪਾਉਂਦਾ ਇਹ, ਮਾੜਿਆਂ ਤੂੰ ਦਾ ਸਪੋਰਟ ਹੀ ਕਰਦਾ ਇਹ, ਕਹਿੰਦਾ ਕਹਾਉਂਦਾ ਇਹ ਲਾਹ ਲਾ ਠੋਕਦਾ ਜਾਫੀਆਂ ਨੂੰ। ਪਰ ਤੁਸੀਂ ਸਿੰਘ ਸਰਦਾਰ ਨੂੰ ਹੀ ਡੱਕ ਲੈਣੇ, ਪਰ ਸਾਜੀ ਨੂੰ ਫੜ ਕੇ ਦਿਖਾਓ। ਸਾਜੀ ਨੂੰ, ਸਾਜੀ ਸਾਜੀ ਹੋ ਗਈ, ਬੱਲੇ ਬੱਲੇ ਕਰਵਾਤੀ ਸਾਜੀ ਨੇ ਜੱਫਾ ਲਾ ਕੇ। ਅੱਜ ਸਾਜੀ ਜੀਪ ਜਿੱਤਣ ਨੂੰ ਫਿਰਦਾ, ਪਰ ਹੋ ਗਿਆ ਮੁਕਾਬਲਾ। ਦੇਖੋ ਫਿਰ, ਦੇਖੋ ਫਿਰ ਇਹ ਫੜਨਾ ਕਿਹੜਾ ਮਜ਼ਾਕ ਹੈ। ਇਹ ਨੰਬਰ ਧਾਵੀ ਦਾ ਸਿਰਾ ਕਰਤਾ ਜਾਫੀ ਨੇ। ਦੇਖੋ ਫਿਰ ਆ ਗਿਆ ਫੇਰ ਸਾਜੀ। ਸਾਜੀ ਅੱਜ ਜੀਪ ਜਿੱਤਣ ਨੂੰ ਫਿਰਦਾ, ਕੋਈ ਨਾ ਕੋਈ ਵੱਖਰਾ ਕਰਨ ਨੂੰ ਫਿਰਦਾ। ਇਹਦੀ ਖੇਡ ਵੱਖਰੀ ਹੈ, ਇਹਦਾ ਅੰਦਾਜ਼ ਵੱਖਰਾ, ਇਹਦੀ ਲੁੱਕ ਵੱਖਰੀ ਆ। ਇਹ ਜਦੋਂ ਰੇਡਾਂ ਪਾਉਂਦਾ ਜਾਫੀਆਂ ਦੀ ਭਾਰੀ ਬਣ ਜਾਂਦੀ ਆ ਵੀ ਕੌਣ ਆ ਗਿਆ ਰੇਡ ਪਾਉਣ। ਦੇਖੋ ਪਰ ਤੁਸੀਂ ਸਿੰਘ ਸਰਦਾਰ ਨੂੰ ਨੱਪ ਲਏ ਨੇ, ਪਰ ਇਹਨੂੰ ਨੱਪ ਕੇ ਦਿਖਾਓ। ਦੇਖੋ ਫਿਰ ਸਾਜੀ ਆ ਗਿਆ ਫਿਰ ਧੂੜ ਕੋਟੀਏ ਵਾਲਾ ਕਾਲਾ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ, ਮੂਹਰੇ ਚਾਰ ਜਾਫੀ ਨੇ, ਪਰ ਤੁਸੀਂ ਇੱਕ ਵਾਰੀ ਜੱਫਾ ਲਾਦਾ ਸੀ, ਹੁਣ ਧੂੜ ਕੋਟੀਏ ਨੂੰ ਦੁਬਾਰਾ ਫੜ ਕੇ ਦਿਖਾਓ, ਫੇਰ ਮੰਨਾਂਗੇ ਗੱਲਬਾਤ। ਪਰ ਉਹ ਚੱਕ ਲਿਆ ਜੱਗੂ ਨੇ, ਅੱਜ ਬੱਲੇ ਬੱਲੇ ਕਰਵਾਈ ਆਉਂਦਾ ਜੱਗੂ, ਅੱਜ ਮੁੱਦੇ ਕਰੀ ਆਉਂਦਾ ਜੱਗੂ, ਅੱਜ ਫਾਰਮ ਚ ਆਇਆ ਬਹੁਤ। ਪਤਾ ਨਹੀਂ ਕੀ ਕਰਨ ਨੂੰ ਫਿਰਦਾ, ਕੁਝ ਵੱਖਰਾ ਜਿਹਾ ਕਰਨ ਨੂੰ ਫਿਰਦਾ, ਕੁਝ ਜੀਪ ਜਿੱਤਣ ਨੂੰ ਫਿਰਦਾ ਜੱਗੂ। ਅੱਜ ਧੰਨ ਧੰਨ ਕਰਾਤੀ ਜੱਗੂ ਨੇ ਅੱਜ ਜੱਫਾ ਲਾ ਕੇ, ਨਾਨ ਸਟਾਪ ਜੱਫੇ ਲਾ ਰਿਹਾ ਅੱਜ। ਪੈਂਦੀ ਹੋਈ ਦੇਖੋ ਸਿੰਘ ਸਰਦਾਰ ਨਾਲ ਰੇਡਰ ਅੱਗੇ ਦੋ ਜੱਫੇ ਖਾ ਗਿਆ ਸਿੰਘ ਸਰਦਾਰ। ਹੁਣ ਦੇਖੋ ਫਿਰ ਕੀ ਬਣਦਾ ਹੈ, ਪਰ ਵਾਰ-ਵਾਰ ਨਹੀਂ ਜੱਫੇ ਖਾਂਦਾ। ਹਰੇਕ ਹਰੇਕ ਪਲੇਅਰ ਦੀ ਅਲੱਗ ਵੱਖਰੀ ਖੇਡ ਹੁੰਦੀ ਆ। ਆ ਗਿਆ ਫਿਰ ਧੂੜ ਕੋਟੀਏ ਵਾਲਾ ਕਾਲਾ। ਦੇਖੋ ਫਿਰ ਕਿਹਦੇ ਨਾਲ ਹੁੰਦੀ ਹੈ ਟੱਕਰ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ। ਦੇਖੋ ਫਿਰ ਉਹ ਹੋ ਗਿਆ ਮੁਕਾਬਲਾ। ਦੇਖੋ ਫਿਰ ਭੱਜਦਾ ਕਿ ਖੜਦਾ, ਧੂੜ ਕੋਟੀਏ ਵਾਲਾ ਵੀ ਚੋਟੀ ਦਾ ਮੱਲ ਹੈ, ਪਰ ਦੋਵੇਂ ਚੋਟੀ ਦੇ ਮੱਲ ਨੇ। ਦੇਖੋ ਫਿਰ ਉਹ ਕੱਢਤਾ ਬਾਹਰ। ਦੇਖੋ ਫਿਰ ਕਿੱਧਰ ਹਿੱਸਾ ਆਉਂਦਾ, ਰੈਫਰੀ ਦੱਸੂ ਇਹਦਾ ਫੈਸਲਾ ਕਿੱਧਰ ਨੂੰ ਜਾਂਦਾ। ਆ ਗਿਆ ਫਿਰ ਉੱਡਣਾ ਸੱਪ ਕਬੱਡੀ ਦਾ, ਇਹਨੂੰ ਗੁੱਜਰਾਂ ਦਾ ਮੁੰਡਾ ਕਹਿੰਦੇ ਆ। ਦੇਖੋ ਫਿਰ ਕਿਹਦੇ ਨਾਲ ਹੁੰਦਾ ਟਾਕਰਾ। ਇਹ ਵੀ ਕਹਿੰਦਾ ਕਹਾਉਂਦਾ ਮੱਲ ਆ, ਇਹ ਵੀ ਸਿਰੇ ਦਾ ਰੇਡਰ ਆ, ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ। ਇਹ ਵੀ ਘੱਟ ਹੀ ਰੋਕਦਾ ਹੈ, ਇਹਨੂੰ ਘੱਟ ਤੋਂ ਘੱਟ ਇੱਕ ਦੋ ਜੱਫੇ ਲੱਗਦੇ ਆ, ਪਰ ਜੱਫਾ ਲਾਉਣਾ ਇਹਨੂੰ ਬਹੁਤ ਮੁਸ਼ਕਲ ਆ। ਦੇਖੋ ਫਿਰ ਚੱਕ ਲਿਆ ਫਿਰ, ਪਰ ਸਾਜੀ ਵੀ ਕਦੇ ਕਦੇ ਜੱਫਾ ਖਾ ਜਾਂਦਾ ਏ। ਦੇਖੋ ਫਿਰ ਆ ਗਿਆ ਫਿਰ, ਦੇਖੋ ਫਿਰ ਮੂਹਰੇ ਚਾਰ ਜਾਫੀ ਨੇ। ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਅੱਜ ਜੱਗੂ ਨੇ ਸਾਜੀ ਸੱਦਿਆ ਹੋਇਆ ਅੱਜ, ਉੱਡਣਾ ਸੱਪ ਸੱਦਿਆ ਹੋਇਆ ਅੱਜ। ਦੋਵੇਂ ਬੈਸਟ ਨਿਕਲਣ ਨੂੰ ਫਿਰਦੇ। ਉਧਰੋਂ ਉਹ ਵੀਰ ਵੀਰ ਕੌਡੀਆਂ ਪਾਉਂਦਾ, ਇਧਰੋਂ ਇਹ ਜੱਫੇ ਤੇ ਜੱਫੇ ਸਿੱਟੀ ਆਉਂਦਾ, ਸਿਰਾ ਲਾਈ ਤੁਰੀ ਆਉਂਦਾ ਜੱਗੂ ਅੱਜ। ਆ ਗਿਆ ਫੇਰ ਉੱਡਣਾ ਸੱਪ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਸਿਰਾ ਕਰੀ ਜਾਂਦਾ ਸਾਜੀ ਵੀ ਅੱਜ, ਪਰ ਵਾਰ-ਵਾਰ ਨਹੀਂ ਸਾਜੀ ਜੱਫੇ ਖਾਂਦਾ, ਇਹ ਵੀ ਕਦੇ ਕਦੇ ਜੱਫਾ ਖਾਂਦਾ। ਹੁਣ ਲਾ ਕੇ ਦਿਖਾਓ ਜੱਫਾ ਕਰੇ ਮੂੰਹ ਤੇ ਇਹ ਵੀਰ ਵੀਰ ਕੇ ਕੌਡੀਆਂ ਪਾਉਂਦਾ। ਦੇਖੋ ਫਿਰ ਭੱਜ ਗਿਆ ਸਾਜੀ ਨੇ ਸਿਰਾ ਕਰਤਾ ਸਿਰਾ। ਸਾਜੀ ਲਈ ਇੱਕ ਲਾਈਕ।